ਸਤਿ ਸ੍ਰੀ ਅਕਾਲ। ਲਵਜੀਤ ਵੀਰ ਜੀ।
ਕਿਹੜਾ ਪਿੰਡ ਆ?
ਪਿੰਡ ਦੁਬਲੀ ਭਾਜੀ।
ਕੀ ਮਸਲਾ ਕੀ ਆੜਾ ਮੰਜੇ ਤੇ ਪਏ ਤੁਸੀਂ?
ਭਾਜੀ, ਐਕਸੀਡੈਂਟ ਹੋਇਆ ਮੇਰਾ, ਲੱਤ ਟੁੱਟੀ ਆ।
ਹਾਂਜੀ।
ਹਾਂਜੀ, ਸਾਲ ਹੋ ਗਿਆ ਭਾਜੀ ਮੈਨੂੰ ਮੰਜੇ ਤੇ ਪਏ ਨੂੰ। ਤਿੰਨ ਤਿੰਨ ਆਪਰੇਸ਼ਨ ਹੋ ਗਏ ਭਾਜੀ।
ਤਿੰਨ ਆਪਰੇਸ਼ਨ, ਅੱਛਾ, ਤਿੰਨ ਆਪਰੇਸ਼ਨ ਹੋਏ ਆ।
ਹਾਂਜੀ।
ਤੇ ਤਿੰਨ ਆਪਰੇਸ਼ਨ ਕਿਸ ਤਰ੍ਹਾਂ ਹੋ ਗਏ ਇਹਦੇ?
ਇਹ ਭਾਜੀ ਹੱਡੀ ਟੁੱਟ ਕੇ ਬਾਹਰ ਆ ਗਈ ਸੀ।
ਹਾਂਜੀ।
ਉਹਦੇ ਕਰਕੇ ਮੇਰੇ ਸਕੰਜਾ ਲੱਗਾ ਹੋਇਆ ਭਾਜੀ।
ਹਾਂਜੀ।
ਹਾਂਜੀ, ਤੇ ਤਿੰਨ ਆਪਰੇਸ਼ਨ ਹੋ ਗਏ ਆ ਤੇ ਫੇਰ ਭਾਜੀ ਡਾਕਟਰਾਂ ਨੇ ਫੇਰ ਆਪਰੇਸ਼ਨ ਦੱਸਿਆ। ਹਾਂਜੀ।
ਕੀ ਕੰਮ ਕਰਦੇ ਤੁਸੀਂ?
ਕੰਮ ਪਹਿਲਾਂ ਮੋਟਰਸਾਈਕਲਾਂ ਦਾ ਭਾਜੀ ਕਰਦਾ ਸੀ।
ਹਾਂਜੀ।
ਤੇ ਹੁਣ ਸਾਲ ਹੋ ਗਿਆ, ਹੁਣ ਸੱਟ ਕਰਕੇ ਕੰਮ
ਅੱਛਾ, ਮੰਜੇ ਤੇ ਪਏ ਹੋ।
ਮੰਜੇ ਤੇ ਪਏ ਆ ਭਾਜੀ।
ਤੇ ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਆ ਭਾਜੀ, 1.5 ਸਾਲ ਦਾ ਕਾਕਾ।
ਤੇ ਕਿ ਰਿਸ਼ਤੇਦਾਰ ਨੇ ਜਾਂ ਕੋਈ ਭੈਣ ਭਰਾ ਨੇ, ਕਿਸੇ ਨੇ ਮੋਤਬਾਰ ਨੇ, ਕਿਸੇ ਨੇ ਮਦਦ ਨਹੀਂ ਕੀਤੀ?
ਨਹੀਂ ਭਾਜੀ, ਬਾਂਹ ਨਹੀਂ ਕਿਨੇ ਫੜੀ।
ਹਾਂਜੀ।
ਹਾਂਜੀ, ਤੇ ਭਾਜੀ ਮੇਰੀ ਕਾਨੇ ਵਾਲੀ ਛੱਤ ਆ। ਹਾਂਜੀ, ਤੇ ਮੇਰੀ ਮਤਲਬ ਤਾਂ ਇੰਨੀ ਕੁ ਮਦਦ ਕਰੋ ਜਿਹੜਾ ਮੇਰਾ ਇਲਾਜ ਫਿਰ ਆਪਰੇਸ਼ਨ ਡਾਕਟਰਾਂ ਨੇ ਦੱਸਿਆ ਆਪਰੇਸ਼ਨ ਹੋ ਜੇ।
ਅੱਛਾ, ਕਿੰਨਾ ਕੁ ਡਾਕਟਰਾਂ ਨੇ ਖਰਚਾ ਦੱਸਿਆ?
1.5 ਕੁ ਲੱਖ ਦਾ ਦੱਸਿਆ, ਲੱਖ 1.5 ਲੱਖ ਦਾ ਭਾਜੀ।
ਠੀਕ ਹੈ।
ਹਾਂਜੀ।
ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਮੰਮੀ ਕੰਮ ਕਰਦੀ ਭਾਜੀ।
ਇਹ ਮੰਮੀ ਕਮਾ ਕੇ ਲਿਆਉਂਦੀ ਤੇ ਫਿਰ?
ਹਾਂਜੀ ਹਾਂਜੀ, ਘਰਾਂ 'ਚ ਕੰਮ ਕਰਦੀ।
ਇਸ ਤਰ੍ਹਾਂ ਕੰਮ ਕਰਦੇ ਆ।
ਹਾਂਜੀ ਹਾਂਜੀ।
ਤੇ ਜੇਕਰ ਕਿਸੇ ਨੇ ਤੁਹਾਡੀ ਕੋਈ ਮਦਦ ਕਰਨੀ ਹੋਵੇ ਤੇ ਫੋਨ ਨੰਬਰ ਤੁਹਾਡਾ ਕੋਈ?
ਹਾਂਜੀ, ਹੈਗਾ ਭਾਜੀ, 99147 ਤੇ 15644।
ਹਾਂਜੀ। ਇੱਕ ਵਾਰੀ ਦੁਬਾਰਾ ਦੱਸ ਦਿਓ।
99147 ਤੇ 15644 ਭਾਜੀ।
ਪਿੰਡ ਦੱਸ ਦਿਓ ਜਰਾ।
ਪਿੰਡ ਦੁਬਲੀ ਭਾਜੀ। ਮੁੜ ਕੇ ਤੁਹਾਡੇ ਗਾੜੀ ਬੇਨਤੀ ਆ ਤੇ ਮੇਰੇ ਵੀਰ ਵੱਧ ਤੋਂ ਵੱਧ ਮੇਰੀ ਹੈਲਪ ਕਰੋ ਜਿਹੜਾ ਮੇਰਾ ਇਲਾਜ ਹੋ ਜੇ।
ਕੀ ਨਾਂ ਕੀ ਮਾਤਾ ਜੀ ਤੁਹਾਡਾ?
ਕੁਲਵਿੰਦਰ।
ਤੇ ਕਿਹੜਾ ਪਿੰਡ ਆ?
ਦੁਬਲੀ ਜੀ।
ਤੁਹਾਡਾ ਮੰਜੇ ਤੇ ਪਿਆ ਮੁੰਡਾ, ਇਹ ਕੀ ਲੱਗਦਾ ਤੁਹਾਡਾ?
ਮੇਰਾ ਪੋਤੇ ਆ।
ਕੀ ਨਾਂ ਇਹਦਾ?
ਲਵਜੀਤ।
ਤੇ ਕਦੋਂ ਕੁ ਦਾ ਮੰਜੇ ਤੇ ਪਿਆ ਇਹ?
ਇਹ ਸਾਲ ਹੋ ਗਿਆ ਪਏ ਨੂੰ।
ਕੀ ਕਾਰਨ ਕੀ ਇਹਦਾ?
ਇਹਦਾ ਜੀ ਇਲਾਜ ਕਰਾਉਣਾ ਚਾਹੁੰਦੇ ਆ ਅਸੀਂ।
ਕੀ ਲੱਤ ਟੁੱਟੀ ਇਹਦੀ?
ਹਾਂਜੀ।
ਕਿੰਨੇ ਆਪਰੇਸ਼ਨ ਹੋਏ ਇਹਦੇ?
ਤਿੰਨ ਹੋ ਗਏ ਆ ਤੇ ਚੌਥਾ ਫੇਰ ਦੱਸਿਆ।
ਹਾਂਜੀ।
ਹਾਂਜੀ।
ਤੇ ਵਿਆਹ ਮੁੰਡਾ ਇਹ?
ਵਿਆਹਿਆ ਵਾ।
ਕਿੰਨੇ ਬੱਚੇ ਇਹਦੇ?
ਇੱਕ ਕਾਕਾ।
ਤਾਂ ਘਰ ਦਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਇਸ ਤਰ੍ਹਾਂ ਵੀ ਕੰਮ ਧੰਦਾ ਕਰਕੇ ਤੇ ਫੇਰ ਲਿਆਉਣੀ ਆ ਤੇ ਫੇਰ ਇਹਨਾਂ ਨੂੰ ਖਵਾਉਣੀ।
ਹਾਂਜੀ।
ਹਾਂਜੀ।
ਤੇ ਕਿੰਨੇ ਘਰਾਂ 'ਚ ਕੰਮ ਕਰਦੇ ਤੇ?
ਪੰਜਾਂ ਚੌਂ ਘਰਾਂ 'ਚ।
ਠੀਕ ਹੈ। ਤੇ ਡਾਕਟਰਾਂ ਨੇ ਕਿੰਨਾ ਖਰਚਾ ਦੱਸਿਆ ਇਹ ਇਲਾਜ ਦਾ?
1.5 ਲੱਖ ਰੁਪਈਆ ਦੱਸਿਆ ਜੀ।
ਤੇ ਕੀ ਹੁਣ ਤੁਹਾਨੂੰ ਕਿਹੋ ਜਿਹੀ ਹੈਲਪ ਚਾਹੀਦੀ ਆ?
ਸਾਡੀ ਜਿੰਨੀ ਵੀ ਹੋ ਸਕੇ ਓਨੀ ਚਾਹੀਦੀ।
ਤੇ ਕਿ ਰਿਸ਼ਤੇਦਾਰ ਨੇ ਨੀ ਮਦਦ ਕੀਤੀ ਤੁਹਾਡੀ?
ਨਹੀਂ ਨਹੀਂ ਜੀ, ਕਿਸੇ ਨੇ ਨਹੀਂ ਕੀਤੀ, ਕਿਸੇ ਨੇ ਨਹੀਂ ਬਾਂਹ ਫੜੀ। ਮੈਂ ਇਸ ਤਰ੍ਹਾਂ ਹੀ ਘਰ ਕਰਾ ਕੇ ਭੈਣ ਭਰਾਵਾਂ ਨੂੰ ਠੱਗ ਠਗਾ।
ਹਾਂਜੀ।
ਹਾਂਜੀ।
ਕਿ ਰਿਸ਼ਤੇਦਾਰ ਨੇ ਜਾਂ ਕੋਈ ਪਿੰਡ ਦੇ ਮੋਹਤਬਾਰਾਂ ਨੇ ਜਾਂ?
ਨਾ ਨਾ, ਕਿਸੇ ਨੇ ਨਹੀਂ ਕੋਈ ਫੜੀ ਬਾਂਹ।
ਅੱਛਾ ਜੀ।
ਜਿੰਨਾ ਤੋਂ ਹੁਣ ਲਏ ਉਹਨਾਂ ਤੇ ਲੈਣੇ ਆ ਜੀ।
ਹਾਂਜੀ।
ਹਾਂਜੀ।
ਤਾਂ ਘਰ ਵੀ ਵੇਖਿਆ ਤੁਹਾਡਾ ਕੱਚਾ ਕੀ?
ਆ ਕਾਨਿਆਂ ਦੀ ਛੱਤ ਆ ਸਾਡੀ।
ਹਾਂਜੀ।
ਤੇ ਘਰ ਦੇ ਬਹੁਤ ਹਾਲਾਤ ਮਾੜੇ।
ਹਾਂਜੀ।
ਹਾਂਜੀ, ਤੇ ਪਿਓ ਵੀ ਘੱਟ ਹੀ ਕਮਾਈ ਕਮੂਈ ਕਰਦਾ।
ਹਾਂਜੀ।
ਹਾਂਜੀ।
ਤਾਂ।